ਜੰਡਿਆਲਾ ਗੁਰੂ ਦੇ ਨਜ਼ਦੀਕ ਪੈਂਦਾ ਪਿੰਡ ਤਾਰਾਗੜ ਤਲਾਵਾ ਚੱਲੀ ਗੋਲੀ ਤਾਰਾਗੜ ਤਲਾਵਾ ਰੋਡ ਦੇ ਉੱਪਰ ਇੱਕ ਦੋਦ ਦਾ ਗੋਲੀ ਮਾਰ ਕੇ ਕੀਤਾ ਗਿਆ ਕਤਲ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਦੋਦੀ ਉੱਪਰ ਚਲਾਈਆਂ ਗਈਆਂ ਗੋਲੀਆਂ ਦੱਸਿਆ ਜਾ ਰਿਹਾ ਹੈ ਕਿ ਦੋਦੀ ਨੂੰ 3 ਦੇ ਕਰੀਬ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਕਾਰਨ ਮ੍ਰਿਤਕ ਦੋਦੀ ਦੇ ਨਾਲ ਕੁਲਵੀਰ ਸਿੰਘ ਹੈ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਦੱਸਿਆ ਜਾ ਰਿਹਾ ਹੈ ਕਿ ਦੋਦੀ ਹਰ ਰੋਜ਼ ਦੀ ਤਰ੍ਹਾਂ ਆਪਣੇ ਗ੍ਰਾਹਕਾਂ ਨੂੰ ਦੁੱਧ ਪਾ ਕੇ ਵਾਪਸ ਆਪਣੇ ਪਿੰਡ ਜਾ ਰਿਹਾ ਸੀ ਰਸਤੇ ਵਿੱਚ ਕੁਝਣ ਅਪਛਾਤੇ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਸ ਦੌਰਾਨ ਦੋਦੀ ਦੇ ਗੋਲਿਆ ਲੱਗਿਆ ਉਸ ਦੀ मौके ਤੇ ਹੀ ਮੌਤ ਮੈਨੂੰ ਉਹ ਹੋਂਦੇ ਤਲਾ ਮਿਲਿਆ ਵੀ ਤੇ ਹੋਇਆ ਕੋਈ ਇਹ ਮੁੰਡਾ ਪੁਰਾਣਾ ਮੇਰਾ ਜਾਨੂ ਹੈ ਤੇ ਅੱਜ ਤੋਂ ਕਾਫੀ ਸਾਲ ਪਹਿਲਾਂ ਪੰਜ ਸਾਲ ਪਹਿਲਾਂ ਅਸੀਂ ਠੰਗਾਲੇ ਸੀ ਸਾਡਾ ਤੇ 100 ਬੰਦਾ ਹੈ ਮੇਰਾ ਤੇ ਮੈਨੂੰ ਕਿਹਨ ਦੱਸਿਆ ਵੀ ਨਾ ਗੱਲਬਾਤ ਹੋਈ ਮੇਰੇ ਪਿੱਟ ਦਾ ਮੁੰਡਾ ਵਾ ਮਨਮੋਹ ਸਿੰਘ ਆ ਆ ਆ ਆਦਮੀ ਬਾੜੀ ਚੰਗਾ ਮੁੰਡਾ ਹੈਗਾ ਉਹ ਜਗਮੋਹ ਸਿੰਘ ਇਹ ਜਗਮੋਹ ਸਿੰਘ ਮੇਰਾ ਕਲਾਸਮੇਟ ਆ ਉਹਨੇ ਮੈਨੂੰ ਫੋਨ ਕਰਦੇ ਸੀ ਵੀ ਆ ਗੱਲਬਾਤ ਹੋ ਗਈ ਤੇ ਮੇਰੇ ਲਿੰਕਟ ਹੀ ਇਹ ਮੇਰੇ ਕੋ ਘਰ ਦਾ ਨੰਬਰ ਤਾਂ ਹੈ ਨਹੀਂ ਸੀ ਤੇ ਮੇਰੇ ਗਰਮੇਈ ਭਾਈ ਦਾ ਨੰਬਰ ਹੈਗਾ ਸੀ ਮਧਾਰਤੀ ਇਹ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਭਜੀ ਆ ਗੱਲਬਾਤ ਹੋ ਗਈ ਆ ਇਹਨਾਂ ਫਿਰ ਉਹਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਲਾ ਦਿੱਤੀ ਫਿਰ ਨੇ ਕੋਈ ਦਿੱਕਤ ਨਹੀਂ ਸਾਤਾਬੇ ਜਲਪਨ ਨਿਕਲੇ ਜੇ ਤਾਂ ਪਤਾ ਲੱਗਾ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਆ ਸਰ ਇਹ ਡਾਕਟਰ ਸਾਹਿਬਾਂ ਦੇ ਹੱਥ ਕੋਈ ਆ ਕੀ ਜੀ ਵੈਸੇ ਕਿੱਧਰ ਆ ਰਹੇ ਸੀ ਕਿਦਾਂ ਕੀ ਕਰਦੇ ਇਹ ਗੱਡੀ ਦੇ ਲੋਕੇਸ਼ਨ ਵੇਖ ਰਹੇ ਤੁਸੀਂ ਇਹ ਪਿੰਨੋਂ ਦੂਤ ਦੇ ਹੁਣ ਆਉਂਦੇ ਰੋਜ਼ ਹੀ ਪਿੰਡ ਜੀ ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ ਅੱਜ ਕਾਰ ਤੇ ਸੀ ਤੇ ਕੇ ਨੇ ਪਤਾ ਨਹੀਂ ਕੀ ਨਰੰਝ ਸੀ ਕੀ ਇਹ ਤੇ ਮੈਂ ਕਹਾ ਬਾਪ ਕੋਈ ਤਾਂ ਵੀ ਸ਼ਾਬ ਜੀ ਹਾਂ ਇਹ ਬਾਰੇ ਗੱਲ ਨਹੀਂ ਸਾਦੇ ਕੁਝ ਵੀ ਮੁੰਡਾ ਚੰਗਾ ਸੀ ਚੰਗੇ ਸੁਭਾਅ ਦਾ ਮੁੰਡਾ ਸੀ ਮਿਲਵਤਨ ਵਾਲਾ ਮੁੰਡਾ ਸੀ ਘਾਟਣਾ ਚੰਗੀ ਗੱਲ ਹੈ ਸੀ ਜੀ ਇਹਦੇ ਬਾਰੇ ਵਿੱਚ ਕਹਾਂ ਸਾਦੂ ਗੱਲ ਕੀਤੀ ਇਸ ਲਈ ਘਰ ਤਾਂ ਘਟਾਂਗੀ ਇਹਦੇ ਬਾਰੇ ਕੋਈ ਨਹੀਂ ਆਖਦਾ ਦੁੱਧ ਪੌਣ ਆਇਆ ਤਲਾਵੇਂ ਅੱਛਾ ਮੈਂ ਵਿਚਾਰ ਤੇ ਵਾਕਿਆ ਇੱਥੇ ਹੋਇਆ ਵਾ ਤਾਂ ਡੱਕੀ ਲੱਗਦੀ ਮੇਰਾ ਲੜਕਾ ਕਿੰਨੀ ਉਮਰ ਸੀ ਇਹ 35 ਤੋਂ 40 ਹੋ ਤੇ ਕੋਈ ਰਜਿਸਟਰ ਲੱਗਦਾ ਮੈਨੂੰ ਹਾਂ ਜੀ ਮੰਗ ਕਰਦੇ ਸਰਦਾਰ ਮੰਗ ਪੀ ਜੋ ਓਹਨੋ ਕੇਸ ਹੋ ਗਿਆ ਓ ਜਿਹੜਾ ਵਾ ਪੀ ਉਹ ਕੇਸ ਦੀ ਕੋਖ ਵੀ ਕਰਨੀ ਆ ਜਿਹੜੇ ਬੰਦੇ ਉਹਨਾਂ ਤੇ ਕੇਸ ਪਾਉਣਾ ਇਸ ਮਸਲੇ ਤੇ ਪਹਿਲਾਂ ਵੀ ਕਦੀ ਕੋਈ ਐਦਾਂ ਦੀ ਗੱਲਬਾਤ ਹੋਈ ਕੋਈ ਨਾ ਕਦੀ ਨਹੀਂ ਹੋਈ ਵਿੱਚ ਕੋਈ ਧਮਕੀ ਕਿਸੇ ਦੀ ਜਾਂ ਕੋਈ ਵੀ ਨਾ ਕੁਛ ਨਹੀਂ ਹੋਇਆ ਵੀ ਰੰਜਿਚ ਹੈ ਗਈ ਸ਼ੱਕਿਆ ਕਿਸੇ ਤੇ ਹਾਂਜੀ ਕਿਸ ਤਰ੍ਹਾਂ ਕੇ ਹੋਈ ਕਿਤਰਾ ਘਟਨਾ ਕਿਤਰਾ ਹੋਈ ਤੁਸੀਂ ਕਟਨਰ ਈ ਪਿੰਡੋਂ ਦੁੱਧ ਪੌਣ ਢਾਰੜਾਂ ਤੋਂ ਤਲਾਵੀ ਪੌਣ ਆਇਆ ਅੱਛਾ ਜੀ ਤੇ ਇੱਥੇ ਰਾਹ 'ਚ ਉਹਨੂੰ ਕੀ ਰਿਆ ਗਿਆ ਜਾਂ ਡੱਕਿਆ ਗਿਆ ਅੱਛਾ ਜੀ ਇੱਥੇ ਉਹਨਾਂ ਗੋਲੀਆਂ ਮਾਰਤੀਆਂ ਸਾਨੂੰ ਬਾਅਦ ਦੇ ਵਿੱਚ ਪਿੰਡ ਸੁਨਾਹ ਗਿਆ ਵਾ ਬੰਦਾ ਉਹ ਤਲਾਵੀ ਦੇ 'ਚ ਸਾਨੂੰ ਜਾਣਦੇ ਸੀਗੇ ਉਹਨਾਂ ਵੇਖਿਆ ਕਿ ਗੱਡੀ ਕੀ ਖਲੋਤੀ ਆ ਤੇ ਪਿੱਛੋਂ ਦੀ ਰੋਕ ਕੇ ਨੰਘਾਈ ਉਹਨਾਂ ਨੇ ਤੇ ਵੇਖਿਆ ਕਿ ਬੰਦਾ ਵਿੱਚ ਲੰਮਾ ਪਿਆ ਵਾ ਉਹ ਆਂਦੇ ਵੀ ਅਹੀਂ ਸਮਝਿਆ ਕਿ ਇਹਨੂੰ ਟੈਗ ਨਾ ਹੋਇਆ ਵੀ ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਹੀ ਮੇਰੇ ਲੜਕੇ ਨੂੰ ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ ਉਧਰੋਂ ਸਾਨੂੰ ਫੋਨ ਆਇਆ ਵਾ ਤੇ ਅਹੀਂ ਅਜੇ ਵੀ ਤਿਆਰ ਹੋਣਦੇ ਆ ਵੀ ਆਂਦੇ ਵੀ ਗੋਲੀ ਵੱਜੀ ਆ ਕਲਵੀਰ ਦੇ ਤੇ ਉਹ ਗੋਲੀ ਵੱਜੀ ਜਿਹੜੀ ਹੀਗੀ ਉਹ ਫਿਰ ਵੀ ਅਹੀਂ ਆਖਿਆ ਵੀ ਘਰੋਂ ਗੱਡੀ ਲੈ ਚਲੀਏ ਤੇ ਭਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਾਂਗੇ ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ ਕਿੰਨੀਆਂ ਗੋਲੀਆਂ ਵੱਜੀਆਂ ਗੋਲੀ ਇੱਕ ਕੰਨ 'ਚ ਵੱਜੀ ਆ ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਇੱਕ ਵਜੇ ਤੇ ਹੋਰ ਇੱਥੇ ਬਾਹਤ ਹੈ ਗੱਡੀ ਦੇ ਵਜੇ ਗੱਡੀ ਦੇ ਵਜੇ ਤੇ ਉਹ ਕਿੰਨੇ ਜਾਣੇ ਸੀ ਪਤਾ ਕੁਝ ਨਹੀਂ ਪਤਾ ਜੀ ਸਾਨੂੰ ਉਹ ਕੱਥੇ ਆਏ ਪਤਾ ਇਹ ਵੀ ਨਹੀਂ ਕੋਈ ਪਤਾ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਮਿਲ ਰਿਹਾ ਕੋਈ ਜਵਾਬ ਕਿਸ ਤਰ੍ਹਾਂ ਜੀ ਪੁਲਿਸ ਕੀ ਕਹਿ ਰਹੀ ਹੈ ਪੁਲਿਸ ਵੱਲੋਂ ਪ੍ਰਸ਼ਾਸਨ ਕੋਈ ਆ ਪੁਲਿਸ ਤੇ ਆਈ ਹੈ ਜੀ ਹਾਜ਼ਰ ਹੈ ਮੌਕੇ ਤੇ ਆ ਗਈ ਹੈ ਹਾਂ ਜੀ ਜਦੋਂ ਫੋਨ ਕੀਤਾ ਉਹ ਛੇਤੀ ਆ ਗਏ ਉਸੇ ਵੇਲੇ ਜੋ ਦੇਗੇ ਕਿ ਕਿਦਾਂ ਕੀ ਹੋਵਦਿੰਦਾ ਇਹ ਪਿੰਡ ਧੌੜੜ ਦਾ ਕਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ ਦੁੱਧ ਦਾ ਕੰਮ ਕਰਦੇ ਆ ਇਹ ਇਹ ਸ਼ਾਮੀ 6:00 ਵਜੇ 6:30 ਵਜੇ ਘਰੋਂ ਅਜਮੀਂ ਜਾਦਾ ਪੈ ਰਿਆ ਸੀ ਆਪਣੀ Honda Image ਤੇ ਦੁੱਧ ਦੇਣ ਗਿਆ ਸੀ ਤਲਾਵੇਂ ਤਲਾਵੇਂ ਦੁੱਧ ਦੇ ਕੇ 7:00 ਵਜੇ 7:00 ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤਾਂ ਇਹ ਜਿਹੜੀ ਮੋਟਰ ਹੈਗੀ ਹੈ ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ ਉਹਨਾਂ ਨੇ ਅੱਗੇ ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ। ਇਹ ਕਾਰਨ ਦਾ ਪਤਾ ਲੱਗਾਇਆ? ਕਾਰਨ ਹਜੀ ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ। ਉਹਦੇ ਕਾਰਨ ਹੀ ਇਹ ਗੱਲ ਹੋਈ ਹੈ। ਠੀਕ ਹਰਬਈ। ਹਰਬਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ। ਬਾਡੀ ਜਿਹੜੀ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਹੈ। ਸਰ ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ ਕੋਈ ਸ਼ਾਇਦ ਪਤਾ ਲੱਗਾ? ਹਾਂ ਜੀ ਇਹਦਾ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ ਪਰ ਉਹ ਅਸੀਂ ਹੁਣ ਕੈਮਰੇ ਆਊਟਸਾਈਡਾਂ ਤੇ ਹੈਗੇ ਜਿਹੜੇ ਉਹ ਖੰਗਾਲ ਰਹੇ ਆ ਟੀਮਾਂ ਲਾਤੀਆਂ ਉਹ ਤੋਂ ਪਤਾ ਲੱਗੂ ਕਿੰਨੇ ਕੁ ਫਾਇਰ ਹੋਇਆ ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ ਤਿੰਨ ਤਾਂ ਗੋਲੀਆਂ ਉਹਦੇ ਲੱਗੀਆਂ ਬਾਕੀ ਅਜੇ ਹੋਰ ਅਸੀਂ ਸਰਚ ਕਰਾਂਗੇ ਸਾਰੀ ਤੇ ਮੌਕੇ ਤੇ ਹੀ ਡੈਥ ਹੋ ਗਈ ਕਿ ਹਾਂਜੀ ਮੌਕੇ ਤੇ ਡੈਥ ਹੋ ਗਈ ਮੁੱਦਰੀ ਤੇ ਵੀ ਜੋ ਕੀ ਪਤਾ ਲੱਗਾ ਮੁੱਦਰੀ ਤਫ਼ਤੀਸ਼ ਤੋਂ ਇਹੀ ਗੱਲ ਲੱਗ ਰਹੀ ਆ ਵੀ ਪਿੰਡ ਦੀ ਰੰਜਿਸ਼ ਆ ਇਹਨਾਂ ਦੀ 10-15 ਸਾਲ ਪਹਿਲਾਂ ਦੀ ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ De una, de, una de ellas es Can Mazara